ਸਰ ਆਏ ਨੇ ਜੀ ਅ, ਅੰਬਾਲਾ ਡਿਵੀਜ਼ਨ ਚੋਂ, ਪਟਿਆਲੇ ਪੋਸਟਡ ਨੇ, ਐਡੀਸ਼ਨਲ
ਡਿਵੀਜ਼ਨਲ ਇੰਜੀਨੀਅਰ।
ਡਿਵੀਜ਼ਨਲ ਇੰਜੀਨੀਅਰ ਨੇ, ਜਿਨ੍ਹਾਂ ਦੀ ਰੇਖ ਤੇ ਥੱਲੇ ਆਪਣਾ ਅੰਡਰਬ੍ਰਿਜ ਵੀ ਤੇ ਆ ਸਾਰਾ ਜਿਹੜੀ ਡਿਵੀਜ਼ਨ ਹੈ ਪੂਰੀ ਇਹਨਾਂ ਦੇ ਥੱਲੇ ਪੈਂਦੀ ਹੈ ਜੀ।
ਤੁਹਾਡਾ ਸ਼ੁਭ ਨਾਮ?
ਤੇ
ਡੀ ਕੇ ਗਰਗ।
ਡੀ ਕੇ ਗਰਗ ਨੇ ਜੀ ਅ, ਪਟਿਆਲੇ ਤੋਂ। ਠੀਕ ਹੈ ਜੀ। ਇਹ ਸਿਰਫ ਇਹਨਾਂ ਦੀ ਪ੍ਰੋਬਲਮ ਤੁਸੀਂ ਲੇਬਰ ਵਾਲੇ ਮੇਰੇ ਭਰਾ ਦਾਮਨ ਜੀ।
ਅੰਕਲ ਜੀ, ਇੱਕ ਜਣਾ ਜਿਹੜਾ ਬੋਲੂਗਾ, ਤੁਸੀਂ ਬੋਲੋਗੇ ਜਾਂ ਨਰੈਣ ਆ ਜਾਓ। ਇਹ ਮੈਂ ਮਾੜਾ ਦੱਸ ਦਿੰਦੀ ਹਾਂ ਜੀ।
ਹਾਂਜੀ ਹਾਂਜੀ।
ਆ ਪਿਛਲੇ ਹਫਤੇ ਇੱਕ ਧਰਨਾ ਲੱਗਾ ਸੀ ਸਰ यहाँ पे ਲੇਬਰ ਵਾਲਿਆਂ ਦਾ।
ਜੀ, ਠੀਕ ਹੈ ਜੀ।
ਉਹਨਾਂ ਦੀ ਇੱਕ ਮਸਲਾ ਸੀਗਾ ਜਿਸ ਨੂੰ ਅਸੀਂ ਇੱਕ ਵਾਰੀ ਮੈਂ, ਹਰਮਨ ਜੀ ਤੇ ਸਾਡੇ ਆਈਓਡਬਲਯੂ ਜਿਹੜੇ ਸੰਗਰੂਰ ਨੇ, ਉਹ ਆ ਕੇ ਸੁਣ ਗਏ ਸੀਗੇ। ਅੱਜ ਸਰ ਸਪੈਸ਼ਲੀ ਇਹਨਾਂ ਦੀ ਗੱਲਬਾਤ ਸੁਣਨ ਆਏ ਨੇ ਔਰ ਇਹਨਾਂ ਨੂੰ ਆਸ਼ਵਾਸਨ ਦਿਵਾਉਣ ਆਏ- ਆਏ ਨੇ ਕਿ ਰੇਲਵੇ ਵੱਲੋਂ ਅਸੀਂ ਜਲਦ ਤੋਂ ਜਲਦ ਕੀ ਇਹਨਾਂ ਵਾਸਤੇ ਕਰ ਸਕਦੇ ਹਾਂ, ਇਹਨਾਂ ਨੂੰ ਜੋ ਦਿੱਕਤ ਆ ਰਹੀ ਹੈ ਉਸ ਦੀ ਕੀ ਹੱਲ ਹੋ ਸਕਦਾ ਹੈ ਬੈਸਟ।
ਮੈਡਮ, ਬ- ਤੁਸੀਂ ਨਾ ਇੱਕ ਮੰਤਰੀ ਸਾਹਿਬ ਨੂੰ, ਬਿੱਟੂ ਸਾਹਿਬ ਨੂੰ ਅਪੀਲ ਕੀਤੀ ਸੀ, ਤੁਸੀਂ ਕਹਿੰਦੇ ਸੀ ਵੀ ਉਹਨਾਂ ਕੋਲ ਪਹੁੰਚ ਕਰਾਂਗੇ, ਉੱਥੇ ਦਾ ਕੋਈ ਜਵਾਬ ਆਇਆ ਜੀ?
ਜੀ, ਬਿੱਟੂ ਸਾਹਿਬ ਨੂੰ ਹੀ ਪਹੁੰਚ ਕੀਤੀ ਹੈ ਸਰ, ਇਸੇ ਲਈ ਆਏ ਨੇ। ਬਿੱਟ- ਮੰਤਰੀ ਸਾਹਿਬ ਦਾ ਫੋਨ ਗਿਆ ਹੈ, ਮੰਤਰੀ ਸਾਹਿਬ ਨੇ ਰਿਕ- ਸਰ ਨੂੰ ਦੀ ਡਿਊਟੀ ਲਗਾਈ ਹੈ ਕਿ ਉਹ ਇੱਥੇ ਆ ਕੇ ਇਹਨਾਂ ਦੀ ਇੱਕ ਵਾਰੀ ਸਮੱਸਿਆ ਸੁਣਨ, ਕਿਉਂਕਿ ਦੇਖੋ ਟੈਕਨੀਕਲ ਗੱਲ ਤਾਂ ਇਹੀ ਦੱਸ ਸਕਦੇ ਨੇ। ਅਸੀਂ ਤਾਂ ਸਮੱਸਿਆ ਇਹਨਾਂ ਤੱਕ ਪਹੁੰਚਾ ਸਕਦੇ ਸੀ, ਉਹ ਅਸੀਂ ਪਹੁੰਚਾਤੀ। ਹੁਣ ਟੈਕਨੀਕਲੀ ਉਸ ਦਾ ਕੀ ਜਲਦ ਤੋਂ ਜਲਦ ਹੱਲ ਮਿਨਿਸਟਰੀ ਵੱਲੋਂ ਹੋ ਸਕਦਾ ਹੈ, ਰੇਲਵੇਜ਼ ਵੱਲੋਂ ਹੋ ਸਕਦਾ, ਉਹ ਸਰ ਦੱਸਣਗੇ।
ਉਸ ਦਿਨ ਜੀ ਅ, ਇਹ ਅੱਜ ਨਹੀਂ, ਇਹ ਇਹ ਦਸ ਦਿਨ ਦੀ ਨਹੀਂ, ਇਹਨਾਂ ਨੇ ਵਿਚਾਰਿਆਂ ਨੇ ਪਹਿਲਾਂ ਵੀ ਰੱਖੀ ਸੀ।
ਜੀ।
ਇਹ ਅਸੀਂ ਪਹਿਲਾਂ ਵੀ ਦੋ ਵਾਰ ਮੰਗ ਪੱਤਰ ਦਿੱਤੇ ਸੀ। ਹੁਣ ਕਿਉਂਕਿ ਬਿੱਟੂ ਜੀ ਨੂੰ ਬਣਿਆ ਤਾਂ ਹੁਣ ਚਾਰ ਮਹੀਨੇ ਹੀ ਹੋਏ ਨੇ, ਛੇ, ਜਦੋਂ ਦੇ ਬਿੱਟੂ ਜੀ ਬਣੇ ਉਸ ਦੀ ਆਸ ਜਾਗ ਪਈ ਤੇ ਜਦੋਂ ਇਹ ਕੰਮ ਚੱਲਦਾ ਇਹਨਾਂ ਨੂੰ ਵੀ ਦਿੱਕਤ ਵੱਧ ਆਉਂਦੀ ਹੈ, ਰੌਲਾ ਉਦੋਂ ਵੱਧ ਪੈਂਦਾ। ਉਹਨਾਂ ਨੇ ਪਾਇਆ ਤਾਂ ਉਦਣ ਅਸੀਂ ਇੱਥੇ ਆਏ, ਅਹ ਜਿਹੜੇ ਸੁਰੇਸ਼ ਜੀ ਨੇ ਇੱਥੇ ਆਈਓਡਬਲਯੂ ਨੇ, ਉਹ ਨਾਲ ਆਏ ਸੀਗੇ।
ਆਈਓਡਬਲਯੂ।
ਇਹਨਾਂ ਦੀ ਪ੍ਰੋਬਲਮ ਸੁਣ ਕੇ ਫਿਰ ਅਸੀਂ ਮੰਤਰੀ ਨੂੰ ਬਰੀਫ ਕੀਤਾ ਵੀ ਆਹ ਪ੍ਰੋਬਲਮ ਹੈ। ਠੀਕ ਹੈ ਜੀ। ਅੰਡਰਬ੍ਰਿਜ ਬਾਰੇ ਵੀ ਗੱਲ ਹੋਈ। ਇਦੋਂ ਅਗਲੀ ਪ੍ਰੈਸ ਕਾਨਫਰੰਸ ਆਪਾਂ ਉੱਥੇ ਰੱਖਾਂਗੇ। ਤੇ ਉਹਨਾਂ ਨੇ ਫਿਰ ਡੀਆਰਐਮ ਅੰਬਾਲਾ ਡਿਵੀਜ਼ਨ ਨੂੰ ਤੇ ਸਰ ਨੂੰ ਉਹਨਾਂ ਡਾਇਰੈਕਟ ਕੀਤਾ ਵੀ ਤੁਸੀਂ ਕਿਰਪਾ ਕਰਕੇ ਉੱਥੇ ਜਾ ਕੇ ਵੀ ਲੇਬਰ ਵਾਲੇ ਤਾਂ ਵਿਚਾਰੇ ਆਪਣੇ ਦਿਹਾੜੀ ਕਮਾਉਂਦੇ ਆ, ਵੀ ਉਹਨਾਂ ਨੂੰ ਕਿਤੇ ਨਾ ਜਾਣਾ ਪਏ, ਉਹਨਾਂ ਦੇ ਕੋਲ ਜਾ ਕੇ ਤੁਸੀਂ ਗੱਲ ਸੁਣ ਕੇ ਆਉਂਗੇ ਉੱਥੇ ਐਗਜ਼ੈਕਟਲੀ। ਇਹਨਾਂ ਨੂੰ ਤਾਂ ਆਪਾਂ ਅੰਡਰਬ੍ਰਿਜ ਤੇ ਵੀ ਨਹੀਂ ਬੁਲਾਇਆ, ਜਿੱਥੇ ਕੰਮ ਚੱਲਦਾ ਉੱਥੇ ਸੁਣਨ ਆਏ ਨੇ ਸਾਹਿਬ।
ਹਾਂਜੀ ਸਰ।
ਹਾਂਜੀ, ਇਹ ਤੋਂ ਬਾਅਦ ਆਪਾਂ ਪ੍ਰੋਬਲਮ ਇਹਨਾਂ ਤੋਂ ਸੁਣ ਲਓ ਸਰ।
ਆਓ ਜੀ, ਅੱਗੇ ਆਏ ਪ੍ਰਧਾਨ ਜੀ।
ਹਾਂਜੀ, ਆਓ।
ਜਿਹੜਾ ਬੋਲੂਗਾ ਉਹ ਅੱਗੇ ਆ ਜਾਓ।
ਸਤਿ ਸ਼੍ਰੀ ਅਕਾਲ ਸਰ।
ਹਾਂ ਜੀ, ਦੱਸੋ ਜੀ, ਕੀ ਪ੍ਰੋਬਲਮ ਹੈ ਤੁਹਾਨੂੰ?
ਠੀਕ ਹੈ ਸਰ।
ਸਰ ਜੀ, ਇੱਥੇ ਪ੍ਰੋਬਲਮ ਇਹ ਹੈ ਕਿ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਬਾਈ ਗੱਗੀ ਜੀ ਦਾ, ਜਿਹੜੇ ਉਰੇ ਪਹੁੰਚੇ ਨੇ ਸਾਡੀ ਸਮੱਸਿਆ ਦਾ ਹੱਲ ਕਰਨ ਵਾਸਤੇ ਜੀ। ਤੇ ਇੱਥੇ ਪ੍ਰੋਬਲਮ ਇਹ ਹੈ ਜੀ, ਅਸੀਂ ਜੋ ਕਿ ਸਰਕਾਰ ਦਾ ਹਰ ਪੱਖੋਂ ਸਾਥ ਦਿੰਦੇ ਆ ਜੀ ਹਰ ਵੇਲੇ। ਕਰੋਨਾ ਵੇਲੇ ਜੀ ਇੰਨੀ ਉਹ ਤੀ ਉਰੇ ਭੁੱਖਮਾਰੀ ਜੀ, ਅਸੀਂ ਉਸ ਟਾਈਮ ਵੀ ਇੱਥੇ ਕੰਮ ਨਹੀਂ ਰੋਕਿਆ ਜੀ, ਕੰਮ ਚੱਲਦਾ ਰਿਹਾ। ਇੱਥੇ ਕਾਰਨ ਕੀ ਹੈ ਸਰ, ਪਲੇਟੀ ਹੈ ਜਿਹੜੀ ਡੇਢ ਫੁੱਟ ਲਾਈਨ ਨਾਲੋਂ ਉੱਪਰ ਹੈ ਜੀ।
ਉੱਥੇ ਸਾਨੂੰ ਜਦੋਂ ਕੰਮ ਕਰਦੇ ਜੀ ਬੋਰੀਆਂ ਲਾਉਣੀਆਂ ਪੈਂਦੇ ਨੇ, ਯਾਨੀ ਕਿ ਗੱਡੀ ਦਾ ਡਾਲਾ ਰੱਖਣ ਵਾਸਤੇ। ਨਹੀਂ ਆਪਣੇ ਲਹਿਰੇ ਵਗ ਜਾਓ ਜੀ, ਸੰਗਰੂਰ ਵਗ ਜਾਓ ਸਰ, ਤੇ ਨਾਭਾ ਵਗ ਜਾਓ ਜੀ, ਬਰਨਾਲਾ ਵਗ ਜਾਓ ਜੀ, ਓਨੀ ਉੱਚੀ ਪਲੇਟੀ ਹੈ ਜੀ, ਓਨੀ ਉੱਚੀ ਲਾਈਨ ਹੈ ਜੀ। ਇੱਥੇ ਦੋ ਫੁੱਟ ਦਾ ਆਪਸ ਵਿੱਚ ਫਰਕ ਹੈ ਜੀ, ਉਹਦੀ ਸਾਨੂੰ ਬਹੁਤ ਵੱਡੀ ਦਿੱਕਤ ਹੈ ਸਾਡੇ ਵਰਕਰਾਂ ਦੇ ਜੀ। ਆਹ ਕੱਲ੍ਹ ਪਰਸੋਂ ਦੀ ਗੱਲ ਹੈ ਜੀ, ਇੱਕ ਵੀਰ ਡਿੱਗਿਆ ਜੀ, ਉਹ ਬੋਰੀ ਤਿਲਕਣ ਕਾਰਨ ਉਹਦੇ ਅੱਖ ਦੇ ਸੱਟ ਵੱਜੀ ਜੀ, ਅੱਖ ਵੱਜੀ ਹੈ ਜੀ, ਮਰੀਜ਼ ਉਰੀ ਹੈ ਜੀ, ਪੰਜ ਛੇ ਟਾਂਕੇ ਲੱਗੇ ਹੋਏ ਨੇ ਜੀ ਉਹਦੇ ਅੱਖ ਤੇ। ਤੇ ਬਹੁਤ ਬੰਦਿਆਂ ਉਰੇ ਡਿੱਗਣ ਨਾਲ ਜੀ, ਬਹੁਤ ਬੰਦਿਆਂ ਉਰੇ ਡਿੱਗਣ ਨਾਲ ਲੱਤਾਂ ਬਾਹਾਂ ਵੀ ਟੁੱਟੀਆਂ ਨੇ ਜੀ।
ਹਾਂਜੀ ਹਾਂਜੀ ਹਾਂਜੀ
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੀ ਪਲੇਟੀ ਹੈ ਜਦੋਂ ਪੱਟ ਕੇ ਪਲੇਟੀ ਨੀਵੀਂ ਕਰੀ ਜਾਵੇ ਜੀ, ਜਾਂ ਜਿਹੜੀ ਲਾਈਨ ਹੈ ਉਹ ਡੇਢ ਦੋ ਫੁੱਟ ਉੱਚੀ ਕਰੀ ਜਾਵੇ ਜੀ।
ਹੂੰ ਠੀਕ ਹੈ, ਹਾਂਜੀ
ਸਾਡੀ ਇਹੀ ਸਮੱਸਿਆ।
ਇਹ ਪ੍ਰੋਬਲਮ ਬੇਸਿਕਲੀ ਹੈ ਜਦੋਂ ਟਰੱਕ ਇੱਕ ਇੱਕ ਕਰਕੇ, ਇਹ ਜਦੋਂ ਉਹਦੇ ਨਾਲ ਲੱਗਦਾ ਨਹੀਂ ਟਰੱਕ, ਬੇਸਿਕਲੀ ਜਾਂ ਤਾਂ ਲਾਈਨ ਉੱਚੀ ਚੱਕੀ ਜਾਏ ਜਾਂ ਪਲੇਠੀ ਥੱਲੇ ਜਾਏ।
ਸਰ। ਆਈ ਪਤਾ ਹੀ ਹੈ। ਹਾਂਜੀ
ਜੋ ਟਰੱਕ ਲੱਗਦਾ ਉਹ ਐ ਹੋ ਜਾਂਦਾ ਤੇ ਉਹ ਐ ਫੱਟੇ ਲਾਉਣੇ ਪੈਂਦੇ ਜਾਂ ਥੱਲੇ ਬੋਰੀਆਂ ਲਾਉਣੀਆਂ ਪੈਂਦੀਆਂ, ਉਹਦੇ ਤੋਂ ਕੋਈ ਨਾ ਕੋਈ ਤਿਲਕ ਜਾਂਦਾ।
ਹੂੰ
ਤੁਹਾਨੂੰ ਪਤਾ ਲੇਬਰ ਵਾਲਾ ਕੰਮ ਹੈ, ਬਿਲਕੁਲ ਲੈਵਲ 'ਚ ਚੱਲਣਾ ਚਾਹੀਦਾ, ਠੀਕ ਹੈ ਜੀ। ਤੇ ਸਰ ਬੇਸਿਕਲੀ ਉਦੋਂ ਸੁਰੇਸ਼ ਜੀ ਨੇ ਵੀ ਦੱਸਿਆ।
ਹਾਂਜੀ ਹਾਂਜੀ ਨਹੀਂ, ਮੈਂ ਪ੍ਰੋਬਲਮ ਸਮਝ ਗਿਆ।
ਫਿਰ ਦੋ ਦੋ ਮਿੰਟ ਜੀ, ਦੋ ਮਿੰਟ ਪਲੀਜ਼, ਦੋ ਮਿੰਟ ਕਿਰਪਾ ਕਰਕੇ। ਉੱਥੇ ਲਹਿਰੇ ਵੀ ਇਟਸ ਬਿਲਕੁਲ ਇਕੁਅਲ ਤੇ ਸੰਗਰੂਰ ਵੀ ਜੀ ਬਿਲਕੁਲ ਬਰਾਬਰ ਹੈ, ਸਾਰੇ ਕਿਤੇ ਬਰਾਬਰ ਹੈ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇੱਥੇ ਜਾਂ ਤਾਂ ਉਹ ਬਣਾਉਣ ਵੇਲੇ ਗਲਤੀ ਹੋ ਗਈ। ਹੁਣ ਉਹ ਉਦੋਂ ਆਈਓਡਬਲਯੂ ਸਾਹਿਬ ਕਹਿੰਦੇ ਸੀਗੇ ਵੀ ਤੁਹਾਡੇ ਨਾਲ ਇੱਕ ਵਾਰ ਸਲਾਹ ਕਰਕੇ, ਉਹ ਕਹਿੰਦੇ ਵੈਸੇ ਅਸੀਂ ਲਾਈਨ ਵੀ ਚੱਕਣ ਦਾ।
ਨਹੀਂ, ਕੋਸ਼ਿਸ਼ ਕਰਾਂਗੇ ਅਸੀਂ, ਮੈਂ ਇਹਨਾਂ ਦਾ ਮੈਮੋਰੈਂਡਮ ਲੈ ਲੈਣਾ, ਜੋ ਵੀ ਕੋਸ਼ਿਸ਼ ਕਰਾਂਗੇ ਅਸੀਂ ਬੈਸਟ ਪੋਸੀਬਲ ਅਰਲੀ ਕਰਨ ਦੀ ਕੋਸ਼ਿਸ਼ ਕਰਾਂਗੇ,
ਹਾਂਜੀ
ਸਰ, ਤੁਸੀਂ ਨਾ ਇਹ ਆਪ ਦਾ ਨਾਮ ਤੇ ਡੈਜਿਗਨੇਸ਼ਨ ਦੱਸ ਦਿਓ ਤੇ ਸਮੱਸਿਆ ਤੁਹਾਨੂੰ ਪਤਾ ਚ- ਚੱਲ ਗਈ, ਉਹਦੇ ਬਾਰੇ ਦੱਸੋ
ਟੈਕਨੀਕਲੀ ਸਟੱਡੀ ਕਰ ਜੋ ਸਮੱਸਿਆ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਰੂਰ।
ਸਰ ਜੀ ਆਹ ਦੇਖੋ, ਕੱਲ ਬੰਦਾ ਡਿੱਗਿਆ ਜੀ ਇਸੇ ਕਾਰਨ ਜੀ,
ਕੀ।
ਠੀਕ
ਪੈਰ ਤਿਲਕ ਗਿਆ ਜੀ, ਆਹ ਦੇ ਪੈਰ ਤਿਲਕ ਗਿਆ ਜੀ ਬੋਰੀਆਂ ਤੋਂ, ਉਹ ਗਿਰਿਆ ਤਾਂ ਉਹਦੇ ਸੱਟ ਲੱਗੀ ਜੀ।
ਹਰਮਨ ਜੀ ਦਿਖਾਇਓ।
ਠੀਕ ਹੈ ਜੀ, ਠੀਕ ਹੈ।
ਸਰ, ਇਹ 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 ਇੱਕ ਨਹੀਂਗਾ ਆਈਸੋਲੇਟਡ, ਇੱਕ ਸੈਕਿੰਡ, ਇੱਕ ਬਹੁਤ ਇਨਸੀਡੈਂਟ ਹੁੰਦੇ ਆ ਜੀ ਬਹੁਤ।
ਸਮੱਸਿਆ ਮੈਂ ਹਾਂ, ਨਹੀਂ ਨਹੀਂ, ਹੋਰ ਵੀ ਹੋ ਸਕਦਾ।
ਦੇਖੋ ਲੇਬਰ ਸਰ, ਸਾਡੀ ਰਿਕੁਐਸਟ ਸਿਰਫ ਇੰਨੀ ਹੈ, ਦੇਖੋ ਤੁਸੀਂ ਤਾਂ ਕਰਨ ਵਾਲੇ ਹੋ, ਦੋ ਮਿੰਟ ਵੀਰੇ ਸ਼ਾਂਤੀ ਦੇ ਦਿਓ, ਦੋ ਮਿੰਟ ਵੀਰੇ।
ਇਸ ਨੂੰ ਆਪਾਂ ਟੈਕਨੀਕਲੀ ਸਮਝ ਕੇ ਨਾ ਜੀ ਵੀ ਕੀ ਹੋ ਸਕਦਾ ਬੈਸਟ ਪੋਸੀਬਲ।
ਹਾਂਜੀ ਮੇਰ ਸਰ, ਜੇ ਤਾਂ ਲਾਈਨ ਚੱਕੀ ਜਾਂਦੀ ਹੈ ਫਿਰ ਤਾਂ ਬੈਸਟ ਹੀ ਹੈ, ਜੇ ਨਾ।
ਹਾਂਜੀ, ਨਹੀਂ, ਲਾਈਨ ਲਾਈਨ ਹੀ ਲਾਈਨ का ही प्रॉब्लम बनेगी टेक्निकल, क्योंकि लाइन के ऊपर ओ एच ई जा रही है।
ਹਾਂਜੀ,
ओ एच ई डिपार्टमेंट और सारा इंजीनियरिंग डिपार्टमेंट बैठ के फिजिबिलिटी चेक करेंगे ਵੀ ਕਿੰਨੀ ਲਾਈਨ ਨੂੰ ਆਪਾਂ ਉ- ਉਠਾ ਸਕਦੇ ਹਾਂ।
ਪਹਿਲਾਂ ਤੁਹਾਡਾ ਧੰਨਵਾਦ ਤੁਸੀਂ ਉਰੇ ਆਏ, ਪਰ ਸਰ ਅਸੀਂ ਤਾਂ ਇਹਨਾਂ ਦੀਆਂ ਬੱਸਾਂ ਭਰ ਕੇ ਪੰਜ ਦਿੱਲੀ ਜਾ ਕੇ ਬਹਿ ਜਾਣਾ, ਜਦ ਤੱਕ ਉਹ ਕਹਿੰਦੇ ਨਹੀਂਗੇ ਹੁੰਦਾ ਅਸੀਂ ਇਹ ਕਰਾਉਣਾ।
ਨਹੀਂ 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 ਨਹੀਂ, ਬਿਲਕੁਲ ਹੋਏਗਾ, ਡੈਫੀਨੇਟਲੀ ਹੋ ਡੈਫੀਨੇਟਲੀ ਹੋਗਾ, ਟਾਈਮ ਲੱਗ ਸਕਦਾ ਥੋੜਾ ਬਹੁਤ, ਡੈਫੀਨੇਟਲੀ ਡੈਫੀਨੇਟਲੀ ਹੋਏਗਾ।
ਇੱਥੇ ਸਾਰਿਆਂ ਨੂੰ ਪਤਾ ਅਸੀਂ ਲੀਡਰ ਬਹੁਤ ਛੋਟੇ ਆ, ਪਰ ਅਸੀਂ ਜਿਹੜੇ ਕੰਮ ਦੇ ਮਗਰ ਪੈ ਜਾਈਏ ਉਹ ਹਜੇ ਤੱਕ ਛੱਡਿਆ ਨਹੀਂ। ਹਾਂਜੀ, ਦੂਜਾ ਸਰ ਬਾਈ ਚਾਂਸ ਇੱਕ ਪਰਸੈਂਟ ਉਹ ਹੁੰਦਾ ਸਰ, ਅਸੀਂ ਮੰਤਰੀ ਸਾਹਿਬ ਦੇ ਆਪੇ ਹੀ ਹੱਥ ਪੈਰ ਜੋੜ ਲਾਂਗੇ, ਊਧਮ ਸਿੰਘ ਦੇ ਨਾਂ ਤੇ ਪੰਜ ਕਰੋੜ ਨਹੀਂ ਤਾਂ ਪਲੇਠੀ ਨੂੰ ਦੇ ਦੇਣ, ਦੁਬਾਰੇ ਬਣਵਾ ਲਾਂਗੇ।
ਮੈਂ ਨਹੀਂ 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 ਨਹੀਂ, ਬਿਲਕੁਲ ਬਿਲਕੁਲ ਹੋ ਜਾਏਗਾ, ਬਿਲਕੁਲ ਹੋ ਜਾਏਗਾ, ਆਸ਼ਵਾਸਨ ਦਿਲਾਨਾ ਮੈਂ, ਬਿਲਕੁਲ ਹੋ ਜਾਏਗਾ।
ਆ ਲਿਆਓ ਜੀ,
Thank you sir.
ਮੈਂ
ਆ ਮੈਮੋਰੈਂਡਮ ਦਿਓ। ਆ ਪ੍ਰਧਾਨ ਤੂੰ ਇੱਧਰ ਆ ਜਾ, ਤੂੰ ਇੱਧਰ ਆ ਜਾ, ਤੂੰ ਨਰਿਆਣ ਉੱਧਰ ਖੜ ਜਾ, ਸਰ ਵਿਚਾਲੇ ਹੋ ਜਾ।
ਥੋੜਾ ਜਿਹਾ ਪਿੱਛੇ।
ਹੁਣੇ ਕਰਦਾ ਜੀ, ਪਾਣੀ ਤਾਂ ਆਪਾਂ ਆਪ ਹੀ ਕਰ ਦਾਂਗੇ।
ਹੁਣੇ ਕਰ ਰਹੇ, ਦੋ ਮਿੰਟ।
ਕਰ ਲਓ, ਕਰ ਲਓ।
ਮੰਤਰੀ ਸਾਹਿਬ ਦੇ ਨਾਂ ਇਹ ਡੀਆਰਐਮ ਸਾਹਿਬ ਦੇ।
ਹੋ ਜਾਓ, ਹੋ ਜਾਓ ਜੀ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ ਜੀ, ਹੁਣ ਹੋ ਜਾਓ।
ਕੋਈ ਗੱਲ ਨਹੀਂ, ਦੋਨੋਂ।
ਇੱਕ ਮਿੰਟ ਜੀ।
ਅੱਛਾ, ਇਹ ਡੀਆਰਐਮ ਸਾਹਿਬ ਦੇ ਨਾਂ ਤੇ
ਉਰੇ ਨਹੀਂ ਜੀ ਆਣੀ। ਗਾਗੀ ਕਿਉਂ ਧੱਕੇ ਮਾਰੀ ਜਾਂਦੇ ਯਾਰ? ਕਿਵੇਂ ਆਊ?
ਆ ਬਾਜਵਾ ਸਾਹਿਬ, ਮਾੜੇ ਦੇਖੋ
ਆ ਵੀ ਦੇ ਦਿਓ ਜੀ, ਆ ਵੀ। ਹਾਂਜੀ, ਆਹ ਤੁਸੀਂ ਫੜ ਲਓ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਉਣੀ ਦੀ ਫੋਟੋ ਹੀ ਨਹੀਂ ਆਉਣੀ।
ਮੈਂ ਲੈ ਲੈ।
ਅੱਛਾ, ਆਹ ਦਾਮਨ ਜੀ ਦੇ ਨਾਂ ਤੇ ਹੈ। ਕੋਈ ਗੱਲ ਨਹੀਂ, ਬਸ ਤੁਸੀਂ ਭਰਾ, ਕੋਈ ਗੱਲ ਨਹੀਂ ਜੀ, ਘਰੋਂ ਇੱਕੋ ਹੀ ਆ ਜੇ ਬਹੁਤ ਹੁੰਦਾ।
ਥੋੜਾ ਜਿਹਾ ਨਾਲ।
ਨਾਲ ਲੀਡਰ ਦਾਮਨ ਜੀ ਨੇ, ਆਪਾਂ ਤਾਂ ਨਾਲ ਹੀ ਆ।
ਠੀਕ ਹੈ ਜੀ, ਚਲੋ ਜੀ। ਹਾਂਜੀ ਮੈਡਮ।
ਮੈਡਮ, ਸਰ ਨੇ ਵਿਸ਼ਵਾਸ ਦਿਲਾਇਆ ਕਿ ਇਹ ਕੰਮ ਹੈ, ਜਿਹੜੀ ਮੰਗ ਹੈ ਇਹਨਾਂ ਦੀ ਪੂਰੀ ਕੀਤੀ ਜਾਊ, ਕੀ ਕਹਿਣਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਰਵਨੀਤ ਸਿੰਘ ਬਿੱਟੂ ਜੀ ਦੀ, ਜਿਨ੍ਹਾਂ ਨੇ ਜਦੋਂ ਅਸੀਂ ਉਹਨਾਂ ਨੂੰ ਇਸ ਮਸਲੇ, ਜਿੱਦਾਂ ਹਰਮਨ ਜੀ ਨੇ ਦੱਸਿਆ, ਇਹ ਮਸਲਾ ਪਹਿਲਾਂ ਵੀ ਆਇਆ ਸੀ। ਜਦੋਂ ਬਿੱਟੂ ਜੀ ਸੁਨਾਮ ਆਏ ਸੀਗੇ, ਉਦੋਂ ਵੀ ਆਪਾਂ ਉਹਨਾਂ ਨੂੰ ਮੈਮੋਰੈਂਡਮ ਦਿੱਤਾ ਸੀ, ਬਟ ਜਿਵੇਂ ਜਦੋਂ ਸੀਜ਼ਨ ਹੁੰਦਾ, ਉਹ ਮੁਸ਼ਕਿਲ ਹੋਰ ਉੱਭਰ ਕੇ ਸਾਹਮਣੇ ਆ ਜਾਂਦੀ ਹੈ। ਸੇਮ ਵੇ ਹੁਣ ਜਦੋਂ ਕੰਮ ਟਾਈਮ ਕੰਮ ਦਾ ਸ਼ੁਰੂ ਹੋਇਆ, ਤਾਂ ਇਹਨਾਂ ਨੇ ਪਿਛਲੇ ਦਿਨੀ ਜਦੋਂ ਦੁਬਾਰਾ ਧਰਨਾ ਲਗਾਇਆ ਤੇ ਅਸੀਂ ਬਿੱਟੂ ਜੀ ਨੂੰ ਸੰਪਰਕ ਕੀਤਾ। ਮੈਂ ਬਹੁਤ ਧੰਨਵਾਦੀ ਹਾਂ ਮੰਤਰੀ ਸਾਹਿਬ ਦੀ ਕਿ ਉਹਨਾਂ ਨੇ ਪਹਿਲੀ ਵਾਰ 'ਚ ਹੀ ਸਾਡੀ ਸਮੱਸਿਆ ਦੀ ਗੰਭੀਰਤਾ ਨੂੰ ਸਮਝਦੇ ਹੋਏ ਉਸੇ ਵੇਲੇ ਡਿਪਾਰਟਮੈਂਟ ਨੂੰ, ਡੀਆਰਐਮ ਅੰਬਾਲਾ ਨੂੰ ਤੇ ਸਰ ਨੂੰ ਇਨਫੋਰਮ ਕੀਤਾ। ਸਰ ਨੇ ਇਮੀਡੀਏਟਲੀ ਸਾਡੇ ਨਾਲ ਸੰਪਰਕ ਸਾਧਿਆ ਤੇ ਅੱਜ ਸਰ ਆਪ ਉੱਥੋਂ ਚੱਲ ਕੇ ਇੱਥੇ ਇਹਨਾਂ ਦੀ ਗੱਲਬਾਤ ਸੁਣਨ ਪਹੁੰਚੇ ਔਰ ਤੁਸੀਂ ਦੇਖ ਸਕਦੇ ਹੋ ਔਰ ਉਹਨਾਂ ਨੇ ਮੈਮੋਰੈਂਡਮ ਵੀ ਫੜਿਆ ਔਰ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ।
ਬਿਮਾਰ ਵੀ ਸੀਗੇ।
ਔਰ ਸਰ ਨੇ ਤਾਂ ਵਿਸ਼ਵਾਸ ਦਿਵਾਇਆ ਹੀ ਹੈ, ਮੈਂ ਆਪਦੇ ਵੱਲੋਂ ਮੈਂ ਇੰਨੀ ਕੁ ਇਹ ਗੁਸਤਾਖੀ ਕਰ ਰਹੀ ਹਾਂ ਕਿ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਆਪਣੇ ਸਾਰੇ ਲੇਬਰ ਭਰਾਵਾਂ ਨੂੰ, ਜੇ ਸਾਰੇ ਸਾਡੇ ਜਿਹੜੇ ਵਰਕਰ ਇੱਥੇ ਕੰਮ ਕਰਦੇ ਨੇ, ਕਿ ਸਾਨੂੰ ਸਾਡੇ ਮਹਿਕਮੇ ਤੇ, ਰੇਲਵੇ ਡਿਪਾਰਟਮੈਂਟ ਤੇ, ਮੰਤਰੀ ਜੀ ਤੇ ਔਰ ਸਰ ਦੇ ਦਿੱਤੇ ਹੋਏ ਸ਼ਬਦਾਂ ਤੇ ਸੌ ਪੈਸੇ ਯਕੀਨ ਹੈ। ਜੇ ਮੰਨ ਲਓ ਫੇਰ ਵੀ ਕਈ ਵਾਰੀ ਕੋਈ ਟੈਕਨੀਕਲ ਫੀਜ਼ੀਬਿਲਟੀ ਕਰਕੇ ਕੋਈ ਉਨੀ ਕੀ ਪ੍ਰੋਬਲਮ ਵੀ ਆਊਗੀ, ਤਾਂ ਅਸੀਂ ਹਰ ਹੱਦ ਤੱਕ ਜਾਵਾਂਗੇ ਮੰਤਰੀ ਜੀ ਨੂੰ ਬੇਨਤੀ ਕਰਨ ਲਈ, ਮਿੰਨਤ ਕਰਨ ਲਈ ਕਿ ਉਹ ਸਾਨੂੰ ਵੱਧ ਤੋਂ ਵੱਧ ਫੰਡ ਸਪੈਸ਼ਲ ਕਿਸੇ ਕੋਟੇ ਰਾਹੀਂ, ਸਪੈਸ਼ਲ ਕਿਸੇ ਤਰੀਕੇ ਰਾਹੀਂ ਸਾਨੂੰ ਦੇਣ, ਤਾਂ ਕਿ ਅਸੀਂ ਇਸ ਮਸਲੇ ਦਾ ਜੜ ਤੋਂ ਹੱਲ ਕਰ ਸਕੀਏ। ਵੈਸੇ ਅਦਰਵਾਈਜ਼ ਜਿੱਦਾਂ ਸਰ ਨੇ ਦੱਸਿਆ, ਮੋਸਟ ਲਾਈਕਲੀ ਬਿਨਾਂ ਕਿਸੇ ਪ੍ਰੋਬਲਮ ਤੋਂ, ਬਿਨਾਂ ਕਿਸੇ ਜ਼ਿਆਦਾ ਵੱਡੀ ਲੰਬੇ ਚੌੜੇ ਕਿਸੇ ਹੱਲ ਤੋਂ ਇਹਦਾ ਇਸ ਪ੍ਰੋਬਲਮ ਦਾ ਹੱਲ ਹੋ ਜਾਏਗਾ।
ਇੱਕ ਪਾਣੀ ਵਾਲੀ ਦੱਸੀ ਹੈ ਦਿੱਕਤ, ਉਹ ਇਹ ਜਿਹੀਆਂ ਤਾਂ ਛੋਟੀਆਂ, ਤੁਸੀਂ ਮੇਰੇ ਫਿਕਰ ਨਾ ਕਰੋ, ਉਹ ਪੱਕਾ, ਉਹ ਤਾਂ ਪ੍ਰੋਮਿਸ ਹੈ, ਪਾਣੀ ਵਾਲਾ ਤਾਂ ਸੌ ਪੈਸੇ ਹੱਲ ਕਰਾ ਕੇ ਦਊਂਗਾ, ਠੀਕ ਹੈ, ਉਹਦਾ ਫਿਕਰ ਕਰੋ।
ਦੇਖ ਲਾਂਗੇ, ਕੋਈ ਨਹੀਂ, ਉਹ ਦੇਖ ਲਾਂਗੇ, ਕਰ ਲਾਂਗੇ, ਕੋਈ ਨਹੀਂ, ਕੋਈ ਨਹੀਂ, ਹੋ ਜਾਏਗਾ ਪਾਣੀ ਦਾ। ਦੇਖੋ, ਆਫਿਸ ਵੀ ਬਣ ਰਿਹਾ, ਨਾਲ ਪਾਣੀ ਵੀ ਬਣ ਰਿਹਾ।
ਇਹਦਾ ਛੋਟੀਆਂ ਚੀਜ਼ਾਂ, ਸ਼ੈੱਡ, ਪਾਣੀ, ਇਹ ਤਾਂ ਆਪਾਂ ਆਪ ਕਰਨ ਜੋਗੇ ਤੇ ਕਰਵਾ ਕਰਵਾ ਦਾਂਗੇ ਸੌ ਪੈਸੇ,
ਹਾਂ, ਪਹਿਲੇ ਸ਼ੈੱਡ ਵੀ ਨਹੀਂ ਸੀ, ਸਾਰਾ ਕੁਝ ਨਹੀਂ ਸੀਗਾ ਹੁਣ।
ਜੀ ਜੀ।
ਫਿਕਰ ਨਾ ਕਰੋ।
ਮੈਡਮ, ਇਹ ਮੰਤਰੀ ਗਜਿੰਦਰ ਸ਼ੇਖਾਵਤ ਨੂੰ ਮਿਲ ਕੇ ਆਏ ਤੁਸੀਂ, ਉਹ ਕੀ ਮਸਲਾ?
ਜੀ ਬਿਲਕੁਲ, ਤੁਹਾਨੂੰ ਪਤਾ ਹੈ ਕਿ ਪਿਛਲੇ ਸਮੇਂ ਤੋਂ ਜਿਹੜੀ ਇੱਕ ਮੇਰੀ ਸਾਡੀ ਜੱਦੋਜਹਿਦ, ਮੇਰੀ ਤੇ ਹਰਮਨ ਜੀ ਦੀ, ਸਾਡਾ ਜਿਹੜਾ ਇੱਕ ਜਿਹਨੂੰ ਕਹਿੰਦੇ ਆ ਕਿ ਸਾਡਾ ਜਿਹਦੇ ਉੱਪਰ ਸਾਡੀ ਸਾਰੀ ਕੰਮਕਾਰ ਜਿਹੜਾ ਖੜਾ ਹੈ, ਦਾਰਮਦਾਰ ਖੜਾ ਹੈ, ਊਧਮ ਸਿੰਘ ਜੀ ਦੇ ਮੈਮੋਰੀਅਲ ਵਾਸਤੇ, ਊਧਮ ਸਿੰਘ ਜੀ ਵਾਸਤੇ ਅਸੀਂ ਕੀ ਸੁਨਾਮ ਲਈ ਕਰ ਸਕਦੇ ਹਾਂ, ਊਧਮ ਸਿੰਘ ਜੀ ਦੇ ਨਾਮ ਤੇ ਜੋ ਕੁਝ ਵੀ ਮੈਮੋਰੀਅਲ ਨੂੰ ਐਕਸਟਰਾ ਫੰਡ ਆਣੇ ਆ ਜਾਂ ਉਹਨਾਂ ਦੀ ਲੈਗੇਸੀ ਨੂੰ ਜਿਉਂਦਾ ਰੱਖਣ ਲਈ ਜੋ ਵੱਧ ਤੋਂ ਵੱਧ ਅਸੀਂ ਮੰਗ ਕਰ ਸਕਦੇ ਹਾਂ ਸ਼ਹਿਰ ਲਈ, ਊਧਮ ਸਿੰਘ ਜੀ ਦੇ ਨਾਮ ਲਈ, ਊਧਮ ਸਿੰਘ ਜੀ ਦੇ ਮੈਮੋਰੀਅਲ ਲਈ, ਉਸ ਦੇ ਰਿਗਾਰਡਿੰਗ ਮੈਂ ਮੁਲਾਕਾਤ ਕਰਕੇ ਆਈ ਸੀ। ਤੁਸੀਂ ਜਾਣਦੇ ਹੋ ਕਿ ਉਹਨਾਂ ਦਾ ਡਿਪਾਰਟਮੈਂਟ ਵੀ ਇਸ ਸਾਰੀ ਚੀਜ਼ ਨੂੰ ਬਹੁਤ ਸੀਰੀਅਸਲੀ ਲੈ ਰਿਹਾ, ਚਿੱਠੀਆਂ ਲਿਖ ਚੁੱਕੇ ਨੇ, ਪਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੇ ਹਲੇ ਵੀ ਇੰਨੀ ਵਾਰ ਤੁਹਾਡੇ ਨਾਲ ਵੀ ਰੂਬਰੂ ਹੋਣ ਤੋਂ ਬਾਅਦ, ਇੰਨੀ ਵਾਰ ਤੁਹਾਡੇ ਰਾਹੀਂ ਵੀ, ਪ੍ਰੈਸ ਰਾਹੀਂ ਵੀ ਅਮਨ ਜੀ ਨਾਲ ਗੱਲ, ਉਹਨਾਂ ਤੱਕ ਇਹ ਗੱਲ ਪਹੁੰਚੀ ਹੈ, ਸਾਡੇ ਇੱਥੇ ਮੰਤਰੀ ਸਾਹਿਬ ਤੱਕ ਗੱਲ ਪਹੁੰਚੀ ਹੈ, ਟੂਰਿਜ਼ਮ ਡਿਪਾਰਟਮੈਂਟ ਤੱਕ ਗੱਲ ਪਹੁੰਚੀ ਹੈ, ਪਰ ਕਿਸੇ ਨੇ ਕੋਈ ਉਹਦੇ ਤੇ ਡੱਕਾ ਨਹੀਂ ਤੋੜਿਆ ਪੰਜਾਬ ਸਰਕਾਰ ਨੇ। ਸਾਡੀ ਉੱਥੇ ਪ੍ਰੋਬਲਮ ਇਹ ਹੈ ਕਿ ਜਦ ਤੱਕ ਪੰਜਾਬ ਸਰਕਾਰ ਪ੍ਰਪੋਜ਼ਲ ਨਹੀਂ ਭੇਜਦੀ, ਉਦ ਤੱਕ ਟੂਰਿਜ਼ਮ ਡਿਪਾਰਟਮੈਂਟ ਜਾਂ ਕਲਚਰ ਦਾ ਜਿਹੜਾ ਡਿਪਾਰਟਮੈਂਟ ਹੈ ਉਹ ਆਪਣਾ ਪ੍ਰਪੋਜ਼ਲ ਬਣਾ ਕੇ ਫੰਡਸ ਰਿਲੀਜ਼ ਨਹੀਂ ਕਰ ਸਕਦਾ। ਸੋ ਉੱਥੇ ਸਾਨੂੰ ਪੰਜਾਬ ਸਰਕਾਰ ਨੂੰ ਨਾਲ ਉਹਨਾਂ ਨੂੰ ਵਿੱਚ ਲੂਪ 'ਚ ਲੈਣਾ ਪੈਂਦਾ। ਸੋ ਉਸ ਬਾਰੇ ਦੁਬਾਰਾ ਉਹਨਾਂ ਨੂੰ ਰਿਕੁਐਸਟ ਕਰਨ ਗਏ ਆ।
ਸਾਡੀ ਬੇਨਤੀ ਹੈ ਜੀ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਨਾਲ ਅਮਨ ਅਰੋੜਾ ਜੀ ਨੂੰ, ਠੀਕ ਹੈ ਜੀ, ਪ੍ਰਧਾਨ ਨੇ ਆਪ ਦੇ ਤੇ ਇੱਥੋਂ ਮੰਤਰੀ ਵੀ ਨੇ, ਵਿਧਾਇਕ ਵੀ ਨੇ, ਵੀ ਕਿਰਪਾ ਕਰਕੇ ਇਹਨੂੰ ਆਪਾਂ ਰਾਜਨੀਤੀ ਵਾਲੀ ਫੁੱਟਬਾਲ ਨਾ ਬਣਾਈਏ। ਆਪਾਂ ਰੋਜ਼ ਕਹਿੰਦੇ ਵੀ ਕੇਂਦਰ ਪੈਸੇ ਨਹੀਂ ਦਿੰਦਾ, ਤੁਸੀਂ ਸਾਨੂੰ ਹੀ ਝੂਠੇ ਪਾ ਦਿਓ, ਤੁਸੀਂ ਕਹਿ ਦਿਓ ਇਸ ਦਾ ਪ੍ਰਪੋਜ਼ਲ ਭੇਜਿਆ, ਇਹਨਾਂ ਤੋਂ ਹੋਇਆ ਨਹੀਂ ਕੁਝ। ਮੇਰੀ ਬੇਨਤੀ ਅੱਜ ਛੇ ਸੱਤ ਮਹੀਨੇ ਹੋ ਗਏ ਉਹਦਾ ਪ੍ਰਪੋਜ਼ਲ, ਮੇਰੀ ਪ੍ਰੈਸ ਰਾਹੀਂ ਵੀ ਬੇਨਤੀ ਹੈ, ਤੁਸੀਂ ਵੀ ਇਸੇ ਸ਼ਹਿਰ ਦੇ ਹੋ, ਜੇ ਸ਼ਹਿਰ ਨੂੰ ਦੋ ਚਾਰ ਪੰਜ ਕਰੋੜ ਰੁਪਇਆ ਆਊਗਾ ਤਾਂ ਸ਼ਹਿਰ ਦੀ ਬਿਹਤਰੀ ਲਈ, ਸਰਦਾਰ ਊਧਮ ਸਿੰਘ ਜੀ ਦੇ ਮੈਮੋਰੀਅਲ ਦੀ ਬਿਹਤਰੀ ਲਈ, ਜਾਂ ਹੋਰ ਆਪਾਂ ਟੂਰਿਜ਼ਮ ਪੱਖ ਤੋਂ ਕੀ ਕਰ ਸਕਦੇ ਹਾਂ। ਜਿਵੇਂ ਉੱਥੇ ਆਏ ਜੀ ਪੈਸੇ ਤੁਹਾਡੇ ਸਾਹਮਣੇ, ਸ਼ਹੀਦ ਸ਼ਹੀਦ ਭਗਤ ਸਿੰਘ ਜੀ ਦੇ ਉੱਥੇ ਆਇਆ ਸੱਤਰ ਪਝੱਤਰ ਕਰੋੜ ਰੁਪਈਆ, ਪੰਜਾਹ ਕਰੋੜ ਉੱਥੇ ਆ ਗਿਆ।
ਫਿਰੋਜ਼ਪੁਰ ਤੇ ਅਨੰਦਪੁਰ ਸਾਹਿਬ।
ਆਪ ਉਹਨਾਂ ਨੇ ਚਿੱਠੀ 'ਚ ਜਿਹੜੀ ਤੁਹਾਨੂੰ ਰਿਲੀਜ਼ ਕੀਤੀ ਸੀ ਉਹਦੇ 'ਚ ਲਿਖਿਆ ਵੀ ਹੈ ਵੀ ਆਹ ਦੋ ਪ੍ਰਪੋਜ਼ਲ ਪਾਸ ਹੋ ਗਏ, ਤੁਸੀਂ ਬਣਵਾ ਕੇ ਭੇਜ ਦਿਓ। ਸਾਡੀ ਹੱਥ ਜੋੜ ਕੇ ਬੇਨਤੀ ਹੈ ਮੰਤਰੀ ਜੀ, ਜੇ ਕਹਿਣਗੇ ਅਸੀਂ ਆ ਕੇ ਵੀ ਦੇ ਜਾਂਗੇ ਚਿੱਠੀ, ਪਰ ਕਿਰਪਾ ਕਰਕੇ ਤੁਸੀਂ ਸ਼ਹੀਦ ਊਧਮ ਸਿੰਘ ਜੀ ਲਈ ਜੇ ਆਪਾਂ ਕੁਛ ਨਾ ਕਰ ਸਕੇ ਸੁਨਾਮ ਦੇ ਹੁੰਦੇ ਹੋਏ, ਫੇਰ ਇਹਦਾ ਕੋਈ ਫਾਇਦਾ ਨਹੀਂ ਆਪਣਾ ਉਰੇ ਜਨਮ ਲਿਆਂ ਦਾ, ਉਰੇ ਰਾਜਨੀਤੀ ਕਰਨ ਦਾ। ਜੇ ਸ਼ਹੀਦ ਊਧਮ ਸਿੰਘ ਜੀ ਨੇ ਸੁਨਾਮ ਸ਼ਹਿਰ ਦਾ ਨਾਮ ਕੱਲਾ ਪੰਜਾਬ, ਹਿੰਦੁਸਤਾਨੀ, ਪੂਰੀ ਦੁਨੀਆ 'ਚ ਜਿਹਨੇ ਲਿਆਤਾ, ਜਿਹਨੇ ਆਪਾਂ ਨੂੰ ਧੌਣ ਚੱਕ ਕੇ ਜਿਉਣ ਦਾ ਇੱਕ ਮੌਕਾ ਦਿੱਤਾ ਬਦਲਾ ਲੈ ਕੇ ਵੀਹ ਸਾਲ ਬਾਅਦ, ਉਹ ਇੱਕ ਮੈਸੇਜ ਹੀ ਸੀ। ਵੀਹ ਸਾਲ ਬਾਅਦ ਜਨਰਲ ਡਾਇਰ ਓਡਵਾਇਰ ਨੂੰ ਉੱਥੇ ਉਹਨਾਂ ਨੇ ਮਾਰ ਕੇ ਆਪਣੇ ਪੰਜਾਬੀਆਂ ਦਾ ਮਤਲਬ ਮਾਣ ਰੱਖਿਆ, ਆਪਾਂ ਸਿਰ ਚੱਕ ਕੇ ਜਿਉ ਸਕੇ। ਜੇ ਉਸ ਸ਼ਹੀਦ ਲਈ ਆਪਾਂ ਨੂੰ ਇੰਨੀਆਂ ਮਿੰਨਤਾਂ ਕਰਨੀਆਂ ਪੈ ਗਈਆਂ, ਜਿੱਥੋਂ ਪੈਸੇ ਆਉਣੇ ਆ ਨਾਲੇ ਜੀ, ਉਹ ਕਹਿੰਦੇ ਅਸੀਂ ਦੇਣ ਨੂੰ ਤਿਆਰ ਹੈ, ਲੈਣ ਵਾਲਾ ਭੇਜ ਨਹੀਂ ਰਿਹਾ ਇੱਥੋਂ। ਸਾਡੀ ਹੱਥ ਜੋੜ ਕੇ ਬੇਨਤੀ ਆ ਟੂਰਿਜ਼ਮ ਮਿਨਿਸਟਰ ਨੂੰ, ਮੁੱਖ ਮੰਤਰੀ ਨੂੰ ਤੇ ਆਮ ਆਦਮੀ ਦੇ ਪ੍ਰਧਾਨ ਨੂੰ ਕਿਰਪਾ ਕਰਕੇ ਉਹਦਾ ਪ੍ਰਪੋਜ਼ਲ ਭੇਜਿਆ ਜਾਏ ਤਾਂ ਕਿ ਉਹਦੇ ਲਈ ਆਪਾਂ ਕੁਛ ਨਾ ਕੁਛ ਊਧਮ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਆਪਾਂ ਫੰਡਸ ਸੁਨਾਮ 'ਚ ਲੈ ਕੇ ਕੁਛ ਨਾ ਕੁਛ ਕਰਾ ਸਕੀਏ।
ਤੇ ਤੁਹਾਡੀ ਪ੍ਰੈਸ ਰਾਹੀਂ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਜੇ ਉਹ ਚਾਹੁੰਦੇ ਆ ਕਿ ਅਸੀਂ ਉਹਨਾਂ ਕੋਲ ਜਾਈਏ, ਉਹਨਾਂ ਤੱਕ ਪਹੁੰਚ ਕਰੀਏ, ਤਾਂ ਅਸੀਂ ਉਹ ਵੀ ਕਰਨ ਨੂੰ ਤਿਆਰ ਆ। ਅਸੀਂ ਹੱਥ ਜੋੜ ਕੇ ਊਧਮ ਸਿੰਘ ਜੀ ਲਈ ਮੰਤਰੀ ਸਾਹਿਬ ਦੀ ਮਿੰਨਤ ਕਰਨ ਨੂੰ ਵੀ ਤਿਆਰ ਆ, ਪਰ ਇਸ ਨੂੰ ਡਿਲੇ ਨਾ ਕਰੋ।
ਕਦੋਂ ਜਾਓਗੇ ਜੀ ਫਿਰ? ਕਦੋਂ ਜਾਓਗੇ ਜੀ?
ਉਹ ਜੇ ਉਹ ਕਹਿਣ, ਜੇ
ਜੇ ਉਹ ਕਹਿਣਗੇ, ਮੈਂ ਕਿਹਾ ਜੇ ਉਹ ਜੇ ਉਹ ਇਹ ਚਾਹੁੰਦੇ
ਉਹ ਤਾਂ ਉਹ ਤਾਂ
ਦਾਮਨਬਾਜ਼ ਜੇ ਦਾਮਨ ਬਾਜਵਾ ਕਰਕੇ ਊਧਮ ਸਿੰਘ, ਇੱਕ
ਆ,
ਨਹੀਂ, ਉਹਨਾਂ ਨੇ ਇਹ ਗੱਗੀ ਸਾਹਿਬ, ਉਹਨਾਂ ਨੇ ਕਿਹਾ ਹੈ ਵੀ ਮੰਤਰੀ ਸਾਹਿਬ ਨੇ ਵੀ ਸਾਡੇ ਕੋਲ ਆ- ਆਉਣ ਤੇ ਦੱਸਣ।
ਇੱਕ ਸੈਕਿੰਡ, ਇੱਕ ਸੈਕਿੰਡ, ਨਹੀਂ ਤੁਸੀਂ ਨਹੀਂ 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 ਜੀ, ਐ ਨਹੀਂ ਕਿਹਾ। ਮੈਂ ਸੁਣਿਆ ਤੁਸੀਂ ਕੀ ਕਿਹਾ ਉਹਨਾਂ ਨੇ।
ਹੂੰ
ਉਹਨਾਂ ਨੇ ਕਿਹਾ, ਮੇਰੇ ਮੈਂ ਪੂਰਾ ਸੁਣਿਆ ਜੀ, ਉਹਨਾਂ ਨੇ ਕਿਹਾ ਸੀ ਵੀ ਜੇ ਇਹ ਜੀ ਕੋਈ ਚਿੱਠੀ ਆਈ ਹੈ ਤਾਂ ਅਸੀਂ ਜ਼ਰੂਰ ਉਹਦੇ ਤੇ ਦੇ ਕੇ ਅਸੀਂ ਪ੍ਰਪੋਜ਼ਲ ਬਣਵਾ ਕੇ ਭੇਜ ਦਾਂਗੇ। ਉਹਨਾਂ ਨੇ ਐਗਜ਼ੈਕਟਲੀ ਇਹ ਕਿਹਾ ਸੀਗਾ। ਅਸੀਂ ਦੁਬਾਰਾ ਕਹਿ ਰਹੇ ਹਾਂ, ਤੁਸੀਂ ਕਿਹਾ ਤੁਸੀਂ ਕਦੋਂ ਜਾਓਗੇ? ਜੇ ਮੰਤਰੀ ਜੀ ਇਹ ਕਹਿ ਰਹੇ ਵੀ ਦਾਮਨ ਬਾਜਵਾ ਵੀ ਝੁੱਕ ਕੇ ਉਰੇ ਆਏ, ਫੇਰ ਊਧਮ ਸਿੰਘ ਜੀ ਦਾ ਕੁਝ ਕਰਨਾ ਸੀ, ਦੋਨੋਂ ਹਸਬੰਡ ਵਾਈਫ ਨੰਗੇ ਪੈਰ ਚੱਲ ਜਾਂਗੇ ਅਮਨ ਅਰੋੜਾ ਜੀ ਦੇ।
ਦੋਨੋਂ ਜਣੇ ਹੱਥ ਜੋੜ ਕੇ ਜਾਣ ਨੂੰ ਤਿਆਰ।
ਠੀਕ ਹੈ, ਚਿੱਠੀ ਤੁਹਾਨੂੰ ਦਿੱਤੀ ਹੈ, ਜੇ ਉਹ ਚਿੱਠੀ ਝੂਠੀ ਲੱਗਦੀ ਹੈ ਉਹਨੂੰ ਵੈਰੀਫਾਈ ਕਰ ਲੈਣ।
ਅੱਜ ਕੱਲ ਤਾਂ ਅੱਜ ਕੱਲ ਤਾਂ ਮੰਤਰੀ ਸਾਹਿਬ ਵਿਦੇਸ਼ ਨੇ, ਚਲੋ ਜਦੋਂ ਵਾਪਸ ਆ ਜਾਣਗੇ ਉਹਨਾਂ ਨੂੰ ਪੁੱਛ ਲਿਓ। ਜੇ ਉਹ ਇਹ ਚਾਹੁੰਦੇ ਆ ਤਾਂ ਅਸੀਂ ਹੱਥ ਜੋੜ ਕੇ ਉਹਨਾਂ ਤੱਕ ਜਾਣ ਨੂੰ ਤਿਆਰ ਆ।
ਠੀਕ ਹੈ,
ਉਹਨਾਂ ਦੇ ਪਰਿਵਾਰ ਨੂੰ ਵਧਾਈ ਵੀ ਹੈ, ਉਹਨਾਂ ਦੇ ਨਵਾਂ ਮੈਂਬਰ ਆਇਆ, ਦੋਤੇ ਦੀ ਵਧਾਈ ਹੈ ਅਮਨ ਜੀ ਨੂੰ ਬਹੁਤ ਬਹੁਤ।
ਦੀ ਵੀ ਗੱਲ ਚੱਲੀ।
ਓਕੇ ਸਰ, thank you. ਚਲੋ ਜੀ।
ਠੀਕ ਹੈ ਜੀ।